ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਪੁਲਸੀਏ ਨਾਲ ਯਾਰੀ। ਭਈ ਕਮਾਲ ਹੋ ਗਈ, ਬੱਸ ਨੂੰ ਆਉਣ ਦਾ ਚੇਤਾ ਹੀ ਨਹੀਂ, ਖੜ੍ਹਿਆਂ ਨੂੰ 9 ਵੱਜ ਗਏ। ਅੱਕਿਆ ਇੱਕ ਪੁਲਸੀਆ ਲਾਗੇ ਖੜ੍ਹੇ ਬੰਦੇ ਵੱਲ ਵੇਖਦਿਆਂ ਬੋਲਿਆ, ਆਹੋ ਸਾਹਬ ਜੀ, ਪਤਾ ਨਹੀਂ ਕਦੋਂ ਆਊ ਕਰਮਾਂ ਵਾਲੀ। ਯਾਰ ਮੇਰੀਆਂ ਤਾਂ ਖਲੋ-ਖਲੋ ਕੇ ਲੱਤਾਂ ਟੁੱਟ ਗਈਆਂ। ਜੀ ਮੈਂ ਤਾਂ ਆਪ ਫੈਕਟਰੀ ਪਹੁੰਚਣਾ, ਰੋਜ਼ ਸਾਈਕਲ 'ਤੇ ਚਲਾ ਜਾਨਾਂ, ਅੱਜ ਪੈਂਚਰ ਸੀ, ਕਿਹਾ ਚਲੋ ਬੱਸੇ ਸਹੀ, ਪਰ ਦੇਖ ਲਓ ਬੱਸਾਂ ਦਾ ਹਾਲ, ਸੱਚੀਂ ਕੋਈ ਹਾਲ ਨਹੀਂ। ਅੱਜ ਤੇ ਕੋਈ ਕੰਜਰ ਮੋਟਰਸਾਈਕਲ ਕਾਰ ਵਾਲਾ ਵੀ ਨਹੀਂ ਮਰਦਾ ਪਿਆ, ਜਿਵੇਂ ਸਾਰੀ ਦੁਨੀਆ ਹੜਤਾਲ 'ਤੇ ਚਲੀ ਗਈ ਹੋਵੇ। ਪੁਲਿਸ ਦੀ ਨੌਕਰੀ ਦਾ ਵੀ ਕੀ ਐ ਸਾਲੀ, ਇੱਥੇ ਵੀ ਸਾਡੀ ਪੁੱਛ-ਗਿੱਛ। ਪੁੱਛ-ਗਿੱਛ ਕਿਉਂ ਨਹੀਂ ਮਹਾਰਾਜ, ਕਿਤੇ ਕੋਈ ਗੱਡੀ ਆਵੇ ਤਾਂ ਸਹੀ। ਸਾਡਾ ਦੇਖੋ ਮਿੱਲ 'ਚ ਸਾਰਾ ਦਿਨ ਚੱਲ ਸੋ ਚੱਲ, ਮਾਲਕ ਰਗੜ ਕੇ ਰੱਖ ਦਿੰਦੈ। ਓਏ ਤੂੰ ਸ਼ਰਾਬ ਮਿੱਲ 'ਚ ਕੀ ਕਰਦੈਂ ਉੱਥੇ? ਜੀ ਹੋਰ ਸਾਡੇ ਵਰਗੇ ਗਰੀਬਾਂ ਨੇ ਕਿਹੜੀਆਂ ਕੁਰਸੀਆਂ ਮੱਲਣੀਆਂ, ਸ਼ਰਾਬ ਦੀਆਂ ਬੋਤਲਾਂ ਧੋਂਦੈਂ। ਓਏ ਸਾਡੇ ਲਈ ਵੀ ਬੋਤਲ ਦਾ ਪ੍ਰਬੰਧ ਕਰ ਛੱਡੀਂ, ਕਿਤੇ ਅਸੀਂ ਵੀ ਰਾਂਝਾ ਰਾਜ਼ੀ ਕਰ ਲਈਏ। ਜੀ ਇਹ ਕਿਹੜੀ ਗੱਲ ਐ, ਬੋਤਲ ਤਾਂ ਕਦੇ-ਕਦੇ ਲੈ ਈ ਆਈਦੀ ਐ। ਉਹ ਪੁਲਸੀਏ ਨਾਲ ਪਈ ਅਚਨਚੇਤ ਯਾਰੀ ਕਰਕੇ ਗਿੱਟ ਉੱਚਾ ਹੋਇਆ ਪਿਆ ਸੀ। ਇੰਨੇ ਨੂੰ ਇੱਕ ਕਾਰ ਆਉਂਦੀ ਦਿਸੀ। ਪੁਲਸੀਏ ਨੇ ਹੱਥ ਦਿੱਤਾ। ਗੱਡੀ ਰੋਕਦਿਆਂ ਹੀ ਉਹ ਪਲਕ ਦੇਣੇ ਅਗਲੀ ਬਾਰੀ ਖੋਲ੍ਹ ਕੇ ਸੀਟ 'ਤੇ ਬੈਠ ਗਿਆ। ਮਿੱਲ ਵਾਲੇ ਨੇ ਵੀ ਪਿਛਲੀ ਬਾਰੀ ਦੇ ਹੈਂਡਲ ਨੂੰ ਹੱਥ ਪਾਇਆ ਸੀ ਕਿ ਗੱਡੀ ਹਵਾ ਹੋ ਗਈ। ਉਹ ਡੌਰ-ਭੌਰ ਜਿਹਾ ਹੋ ਗਿਆ, ਜਿਵੇਂ ਹੱਥ ਆਇਆ ਬਟੇਰਾ ਨਿਕਲ ਗਿਆ ਹੋਵੇ। ਉਹ ਛਿੱਥਾ ਜਿਹਾ ਪੈ ਗਿਆ, ਪਰ ਆਪਣੇ ਸਬਰ ਨੂੰ ਇੱਕਦਮ ਵੱਸ 'ਚ ਕਰਦਾ ਹੋਇਆ ਖੜੋਤੀਆਂ ਹੋਰ ਕਿੰਨੀਆਂ ਸਾਰੀਆਂ ਸਵਾਰੀਆਂ ਵੱਲ ਵੇਖ ਆਪ ਮੁਹਾਰਾ ਹੀ ਬੋਲ ਪਿਆ, ਹੈ ਨਾ ਕਾਰ ਵਾਲਾ ਸ਼ੁਦਾਈ, ਪੁਲਸੀਆ ਯਾਰ ਮੇਰਾ ਬਹਿ ਗਿਆ, ਮੈਂ ਅਜੇ ਬੈਠਿਆ ਹੀ ਨਹੀਂ ਸੀ, ਉਹ ਗੱਡੀ ਵੀ ਭਜਾ ਲਈ। ਰਿਹਾ ਨਾ ਬੇਵਕੂਫ਼ ਦਾ ਬੇਵਕੂਫ਼। ਉਸ ਦੀ ਗੱਲ ਕਿਸੇ ਨਾ ਸੁਣੀ, ਕਿਸੇ ਕੋਈ ਹੁੰਗਾਰਾ ਨਾ ਭਰਿਆ। ਹੁਣ ਉਹ ਚੁੱਪ-ਚਪੀਤਾ ਫਿਊਜ਼ ਹੋਏ ਲਾਟੂ ਵਾਂਗੂੰ ਸਾਰਿਆਂ ਤੋਂ ਪਿੱਛੇ ਜਾ ਕੇ ਖੜੋ ਗਿਆ। Please like, share and subscribe.